ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਤਾਂ ਜੋ ਇਹ ਜਿਹੜੀ ਰੋਡ ਦਾ ਅੱਜ ਉਦਘਾਟਨ ਕੀਤਾ ਜਾ ਰਿਹਾ, ਸਾਰਿਆਂ ਲਈ ਖੁਸ਼ੀ ਦਾ ਦਿਨ ਹੈ। ਇਹ ਘਲੋਟੀ ਤੋਂ ਜੀਰਖ ਤੱਕ ਜਿਹੜੇ ਲੋਕਾਂ ਨੂੰ ਕਈ ਦਿੱਕਤ ਆਉਂਦੀਆਂ ਸੀ, ਐਮਐਲਏ ਸਾਹਿਬ ਇਹੋ ਜਿਹੀ ਸ਼ਖਸੀਅਤ ਨੇ ਵੀ ਉਹ ਸਭ ਲਈ ਇੱਕ ਵਧੀਆ ਕੰਮ ਕਰਦੇ ਨੇ।
ਬਿਲਕੁਲ।
ਉਹ ਕਹਿੰਦੇ ਨੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਲਾ ਲਓ, ਜਾਣੀ ਕਿ ਇਹਨਾਂ ਨੇ ਆਪਣੇ ਵੱਲੋਂ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਨ ਨੂੰ ਪਹਿਲ ਦਿੱਤੀ ਆ।
ਬਿਲਕੁਲ।
ਐਮਐਲਏ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਪਹਿਲੀ ਟਰਮ ਵਿੱਚ ਸੱਠ, ਦੂਜੀ ਟਰਮ ਵਿੱਚ ਪੰਜਾਹ, ਇਹ ਪੰਜਾਹ ਸੜਕਾਂ ਦੇ ਵਿੱਚ ਇਹ ਘਲੋਟੀ ਤੋਂ ਜੀਰਖ ਦਾ ਨੰਬਰ ਆਇਆ। ਹੁਣ ਇਹਨੂੰ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇਗਾ। ਐਮਐਲਏ ਸਾਹਿਬ ਤਾਂ ਇਹ ਆ ਵੀ ਉਹ ਇੱਕ ਇਹੋ ਜਿਹੀ ਜਾਣੀ ਕਿ ਕਹਿੰਦੇ ਨੇ ਵੀ ਜਿਹੜੀ ਸਾਡੀ ਮੇਰੀ ਜਨਤਾ ਹੈ, ਜਨਤਾ ਨੇ ਮੈਨੂੰ ਫਤਵਾ ਦਿੱਤਾ ਹੈ, ਮੈਂ ਉਹ ਫਤਵੇ ਦਾ ਇੱਕ ਰਿਣ ਕਰਜ਼ਾ ਜਿਹੜਾ ਹੈਗਾ ਹੈ ਉਹ ਇਹਨਾਂ ਦੇ ਇਸ ਤੋਂ ਹੀ ਉਤਾਰਾਂ।
ਬਿਲਕੁਲ।
ਐਮਐਲਏ ਸਾਹਿਬ ਨੇ ਇਹੀ ਕਿਹਾ ਵੀ ਇਹ ਜਿਹੜੀ ਹੈਗੀ ਆ, ਇਹ ਜੋ ਵੀ ਕੰਮ ਹੋ ਰਹੇ ਨੇ ਉਹ ਸ- ਲੋਕਾਂ ਦੀ ਸੁਵਿਧਾ ਲਈ ਹੋ ਰਹੇ ਆ, ਚਾਹੇ ਐਂਟੀ ਪਾਰਟੀ ਜੋ ਮਰਜ਼ੀ ਕਹੀ ਜਾਣ, ਉਹ ਜਿਹੜੇ ਐਮਐਲਏ ਸਾਹਿਬ ਦੇ ਕੰਮ ਨੇ ਉਹ ਸਾਰੇ ਬੋਲ ਰਹੇ ਨੇ, ਉਹ ਤੁਸੀਂ ਵੀ ਸਾਰੇ ਜਾਣਦੇ ਹੋ।
ਬਿਲਕੁਲ ਬਿਲਕੁਲ। ਬਿਲਕੁਲ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਦੇਖ ਘਲੋਟੀ ਵਾਲੀ ਸੜਕ ਵੀ ਲੰਬੇ ਸਿਰ ਤੋਂ ਪਈ ਸੀ, ਕਿਉਂਕਿ ਉਹ ਜ਼ਰੂਰੀ ਹੈ ਨਾ, ਬਹੁਤ ਤੁਹਾਡਾ ਨੇਕ ਜਿਹੜੇ ਉਪਰਾਲੇ ਨੇ ਹਨਾ ਕੀਤੇ ਗਏ ਨੇ।
ਜੇ ਕੋਈ ਪ੍ਰੋਬਲਮ ਆ ਤਾਂ ਸਾਨੂੰ ਬਿਲਕੁਲ ਬਿਲਕੁਲ ਉਹ ਵੀ ਦੇਖ ਲਓ, ਹੁਣ ਤੁਸੀਂ ਪੰਦਰਾਂ ਸਾਲ ਤੋਂ ਕਹਿ ਰਹੇ ਸੀ ਨਹੀਂ ਬਣ ਪਾਈ, ਉਹ ਹੁਣ ਆਪਾਂ ਬਣਾ- ਉਦਘਾਟਨ ਉਹਦਾ ਵੀ ਕਰਕੇ ਆਏ ਆ, ਹੁਣ ਇਹ ਦੂਸਰੀ ਸੜਕ ਦਾ ਉਦਘਾਟਨ ਹੈ, ਇਹ ਜਲਦੀ ਤਿਆਰ ਕਰ ਦਿੱਤੀ ਜਾਊ।
ਹਾਂ, ਨਹੀਂ ਬਿਲਕੁਲ। ਇੱਕ ਮੈਡਮ ਮੈਂ ਤੁਹਾਡੇ ਨਾਲ ਹੋਰ ਮਤਲਬ ਸਾਂਝਾ ਕਰਨਾ ਵਿਚਾਰ, ਲੋਕਾਂ ਦੇ ਵਿਚਾਰ ਨੇ, ਸਾਡੇ ਵਿਚਾਰ ਨਹੀਂ ਹੁੰਦੇ, ਕਿਉਂਕਿ ਜਿਹੜੀ ਲਹਿਲ ਤੋਂ ਸੜਕ ਆਉਂਦੀ ਆ ਘਲੋਟੀ ਤੱਕ, ਉਹ ਵੀ ਬਹੁਤ ਟੁੱਟੀ ਹੋਈ ਆ, ਉਹਦੇ ਵੱਲ ਵੀ ਹਨਾ ਉਹਦਾ ਰੱਖਿਓ ਧਿਆਨ, ਕਿਉਂਕਿ ਹਾਂ
ਹੂੰ ਹੂੰ ਹਾਂਜੀ, ਉਹ ਵੀ ਆਪਾਂ ਨੋਟਿਡ ਕਰ ਲੈਂਦੇ ਆ, ਉਹ ਐਮਐਲਏ ਸਾਹਿਬ ਨੂੰ ਜਲਦੀ ਕਹਿ ਦੇਵਾਂਗੇ ਤੇ ਉਹ ਵੀ ਸੀਐਮ ਸਾਹਿਬ ਦੇ ਤੱਕ ਜ਼ਰੂਰ ਪਹੁੰਚਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪ੍ਰੋਗਰਾਮ ਦੇ ਵਿੱਚ ਹੀ।
ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀਰਖ ਤੋਂ ਘਲੋਟੀ ਸੜਕ ਦਾ ਜਿਹੜਾ ਉਦਘਾਟਨ ਕੀਤਾ, ਉਸ ਤੋਂ ਪਹਿਲਾਂ ਆਪਾਂ ਘੁਡਾਣੀ ਤੋਂ ਘਲੋਟੀ ਸੜਕ ਦਾ ਵੀ ਉਦਘਾਟਨ ਕੀਤਾ, ਜੋ ਕਿ ਬੜੇ ਲੰਬੇ ਸਮੇਂ ਤੋਂ ਇਲਾਕੇ ਦੀ ਇਹਨਾਂ ਪਿੰਡਾਂ ਦੀ ਮੰਗ ਸੀ ਤੇ ਸੜਕਾਂ ਦੀ ਹਾਲਤ ਜਿਹੜੀ ਬਹੁਤ ਖਸਤਾ ਸੀਗੀ।
ਹੂੰ ਬਿਲਕੁਲ ਬਿਲਕੁਲ।
ਇਸ ਮੰਗ ਨੂੰ ਦੇਖਦੇ ਹੋਏ ਐਮਐਲਏ ਸਾਹਿਬ ਨੇ ਸੀਐਮ ਸਾਹਿਬ ਅੱਗੇ ਡਿਮਾਂਡ ਰੱਖੀ, ਉਸ ਦੇ ਤਹਿਤ ਵੀ ਇਹ ਇੱਕ ਦੋ ਸੜਕਾਂ ਨਹੀਂ ਹੈਗੀਆਂ, ਸੌ ਤੋਂ ਉੱਪਰ ਸੜਕਾਂ ਜਿਹੜੀਆਂ ਇਸ ਦੋਰਾਹੇ ਬਲਾਕ ਦੀਆਂ ਬਣਨ ਜਾ ਰਹੀਆਂ ਨੇ। ਪਹਿਲੀ ਵਾਰ ਹੋਇਆ ਵੀ ਇੰਨੀਆਂ ਇਕੱਠੀਆਂ ਸੜਕਾਂ, ਕਿਉਂਕਿ ਸੜਕਾਂ ਪੰਦਰਾਂ ਵੀਹ ਵੀਹ ਸਾਲ ਤੋਂ ਸੜਕ ਕੋਈ ਬਣੀ ਹੋਈ ਨਹੀਂ ਸੀ।
ਇਕੱਠੀਆਂ ਸੜਕਾਂ ਬਣੀਆਂ।
ਸਾਰੇ ਅਗਰ ਹਲਕੇ ਦੀ ਗੱਲ ਕਰ ਗੱਲ ਕਰ ਲਈਏ ਤਾਂ ਸੜਕਾਂ ਦੀ ਬਹੁਤ ਹਾਲਤ ਜਿਹੜੀ ਬੱਤਰ ਸੀ, ਇੱਕ ਵੀ ਸੜਕ ਜਿਹੜੀ ਸਾਫ਼ ਨਹੀਂ ਸੀਗੀ।
ਬਿਲਕੁਲ।
ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਤੇ ਜਿਨ੍ਹਾਂ ਨੇ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਸਾਨੂੰ ਹਲਕੇ ਪੈਲ ਲਈ ਸੜਕਾਂ ਦੀ ਸੌਗਾਤ ਦਿੱਤੀ ਤੇ ਇਹ ਸਾਰੀਆਂ ਸੜਕਾਂ ਨਵੀਆਂ ਬਣਨ ਜਾ ਰਹੀਆਂ ਨੇ। ਹਲਕੇ ਪੈਲ ਦੀ ਕੋਈ ਵੀ ਸੜਕ ਇਹੋ ਜਿਹੀ ਨਹੀਂ ਬਚੂਗੀ ਜਿਹੜੀ ਟੁੱਟੀ ਹੋਊਗੀ। ਸੋ ਮੈਂ ਇੱਕ ਵਾਰੀ ਫੇਰ ਗਿਆਸਪੁਰਾ ਸਾਹਿਬ ਦਾ, ਐਮਐਲਏ ਹਲਕਾ ਪੈਲ ਦਾ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਸੜਕਾਂ ਦੀ ਸੌਗਾਤ।